ਜੇਕਰ ਤੁਸੀਂ ਜੋੜਾਂ ਦੇ ਦਰਦ ਤੋਂ ਜਾਂ ਫਿਰ ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਅਹਿਮ ਹੈ, ਕਿਉਂਕਿ ਅੱਜ ਸਾਡੇ ਨਾਲ ਮਸ਼ਹੂਰ ਵੈਦ subashgoyal ਜੀ ਜੁੜੇ ਨੇ, ਜਿਹੜੇ ਕਿ ਇਸ ਸਮੱਸਿਆ ਤੋਂ ਨਿਜਾਤ ਦਿਵਾਉਣ ਦੇ ਬਾਰੇ ਸਾਨੂੰ ਉਹ ਆਯੁਰਵੈਦਿਕ ਤਰੀਕੇ ਦੇ ਨਾਲ ਇਹਦਾ ਹੱਲ ਦੱਸਣਗੇ। ਕਿਉਂਕਿ ਅੱਜ ਕੱਲ੍ਹ ਅਸੀਂ ਆਮ ਸੁਣਦੇ ਹਾਂ ਕਿ ਫਲਾਣੇ ਨੇ ਗੋਡੇ ਬਦਲਵਾ ਲਏ ਨੇ ਔਰ ਤੀਹ ਤੀਹ ਪੈਂਤੀ ਪੈਂਤੀ ਸਾਲ ਦੀ ਉਮਰ ਤੋਂ ਇਹ ਦੌਰ ਸ਼ੁਰੂ ਹੋ ਜਾਂਦਾ ਹੈ ਕਿ ਲੋਕਾਂ ਨੇ ਹੁਣ ਗੋਡੇ ਬਦਲਾਉਣੇ ਸ਼ੁਰੂ ਕਰ ਦਿੱਤੇ ਨੇ। ਆਖਿਰਕਾਰ ਇਹਦੀ ਵਜ੍ਹਾ ਕੀ ਹੈ ਔਰ ਇਹਦਾ ਹੱਲ ਕੀ ਹੈ, ਇਹਦੇ ਬਾਰੇ ਜਾਣਦੇ ਹਾਂ। ਗੋਇਲ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਜੀ, ਤੁਹਾਡਾ ਵੀ ਸੋਢੀ ਸਾਹਿਬ ਬਹੁਤ ਬਹੁਤ ਸਵਾਗਤ।
ਗੋਇਲ ਸਾਹਿਬ, ਗੱਲ ਕਿੱਧਰ ਨੂੰ ਤੁਰ ਪਈ ਹੈ? ਤੀਹਾਂ ਪੈਂਤੀਆਂ ਸਾਲਾਂ 'ਚ ਲੋਕ ਤਾਂ ਪਹਾੜੀਆਂ ਚੜ੍ਹ ਜਾਂਦੇ ਸੀ, ਹੁਣ ਲੰਮੇ ਪਏ ਵੇ ਆ ਤੇ ਕਹਿੰਦੇ ਜੀ ਗੋਡੇ ਚੇਂਜ ਕਰਾ ਰਹੇ ਸੀ।
ਇਸ ਤੋਂ ਵੀ ਛੋਟੀ ਉਮਰ ਦੇ ਲੋਕ ਆਉਂਦੇ ਆ।
ਅੱਛਾ ਜੀ।
ਹਾਂ, ਅਨਮੈਰਿਡ ਬੱਚੇ ਆਉਣ ਲੱਗ ਗਏ।
ਹੂੰ
ਇਹਦਾ ਰੀਜ਼ਨ ਸੋਢੀ ਸਾਹਿਬ ਇੱਕ ਤਾਂ ਰਿਹਾ ਕਿ ਸਾਡੀ ਖੁਰਾਕ ਦੇ ਵਿੱਚ ਪੌਸ਼ਟਿਕ ਤੱਤ ਘਟ ਗਿਆ। ਜਿਵੇਂ ਮੰਨ ਲਓ ਅਸੀਂ ਪ੍ਰਸ਼ਾਦਾ ਛਕਦੇ ਸੀ, ਉਹਦੇ ਨਾਲ ਲੱਸੀ ਪੀਂਦੇ ਸੀ ਜਾਂ ਦੁੱਧ ਪੀਂਦੇ ਸੀ। ਹੁਣ ਅਸੀਂ ਪ੍ਰਸ਼ਾਦਾ ਵੀ ਨਹੀਂ ਛਕਦੇ, ਕੁਛ ਇੱਦਾਂ ਦੀਆਂ ਚੀਜ਼ਾਂ ਖਾਂਦੇ ਹਾਂ, ਉਹਦੇ ਨਾਲ ਫਿਰ ਅਸੀਂ ਕੋਲਡ ਡਰਿੰਕ ਪੀਂਦੇ ਹਾਂ।
ਹੂੰ
ਜਦ ਕਿ ਤੁਸੀਂ ਦੇਖੋ ਅੰਗਰੇਜ਼ਾਂ ਨੂੰ ਦੇਖੋ, ਉਹ ਕੁਛ ਵੀ ਖਾਂਦੇ ਆ, ਪਰ ਉਹਨਾਂ ਦੇ ਟੇਬਲ ਦੇ ਗੱਭੇ ਇੱਕ ਫਰੂਟ ਦਾ ਜੱਗ ਪਿਆ ਹੁੰਦਾ ਜੂਸ ਦਾ, ਉਹ ਫਰੂਟ ਜੂਸ ਪੀਂਦੇ ਆ।
ਹਾਂਜੀ।
ਫਰੂਟ ਜੂਸ ਜਿਹੜਾ ਹੈਗਾ ਉਹ ਸਾਡੇ ਸਰੀਰ ਦੇ ਪੌਸ਼ਟਿਕ ਜਿਹੜੇ ਆਰਗਨਸ ਨੇ ਉਹਨਾਂ ਨੂੰ ਪੋਸ਼ਣ ਦਿੰਦਾ।
ਜੀ।
ਤੇ ਇਹ ਕੀ ਹੈ ਕਿ ਅਸੀਂ ਪੀ ਲਿਆ, ਮੰਨ ਲਓ ਕਈ ਵਾਰੀ ਦੁੱਧ ਪੀ ਲਿਆ ਜਾਂ ਹੋਰ ਕਰ ਲਿਆ, ਉਹ ਚੀਜ਼ਾਂ ਅਲੱਗ ਨੇ। ਜਿਵੇਂ ਹੁਣ ਅੱਜ ਦਾ ਦੌਰ ਕੀ ਆ ਜਿਹੜਾ, ਜੇ ਮੇਰੀ ਗੱਲ ਲੋਕੀ ਮੰਨਦੇ ਆ ਤਾਂ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਮਤਲਬ ਜੇ ਆਪਣੇ ਲੋਕ ਇਹ ਸਮਝ ਲਓ ਵੀ ਸੌ ਪਰਸੈਂਟ ਦੇ ਵਿੱਚੋਂ ਤੀਹ ਪਰਸੈਂਟ ਲੋਕ ਅਗਰ ਮੈਨੂੰ ਸੁਣਦੇ ਆ, ਤੀਹ ਦੇ ਵਿੱਚੋਂ ਅਗਰ ਤਿੰਨ ਪਰਸੈਂਟ ਲੋਕ ਵੀ ਅਮਲ ਕਰ ਲੈਂਦੇ ਆ ਤਾਂ ਉਹ ਇੱਕ ਬਹੁਤ ਵੱਡੀ ਫਿਗਰ ਹੈ ਦੇਸ਼ ਦੀ।
ਹੂੰ ਜੀ।
ਇੱਕ ਸੌ ਚਾਲੀ ਕਰੋੜ ਦੀ ਆਬਾਦੀ ਚੋਂ ਤਿੰਨ ਪਰਸੈਂਟ ਨੂੰ ਗੱਲ ਸਮਝਾਉਣੀ ਬਹੁਤ ਵੱਡੀ ਗੱਲ ਆ।
ਜੀ।
ਤੇ ਇਸ ਕਰਕੇ ਮੈਂ ਇੱਕੋ ਗੱਲ ਸਮਝਾਈ ਸਾਰਿਆਂ ਨੂੰ ਵੀ ਤੁਸੀਂ ਅਗਰ ਦੁਨੀਆ ਦੇ ਵਿੱਚ ਆਏ ਹੋ ਤੰਦਰੁਸਤ ਜਿਉਣਾ, ਇੱਕ ਤਾਂ ਹਲਦੀ ਔਰ ਉੱਪਰੋਂ ਪੰਚਮ ਹਲਦੀ, ਇੱਕ ਤਾਂ ਕਹਿੰਦੇ ਕਰੇਲਾ ਉੱਤੋਂ ਮਤਲਬ ਨਿੰਮ ਚੜ੍ਹਿਆ ਹੋਇਆ।
ਜੀ।
ਤੇ ਇਹਦੇ ਵਿੱਚ ਵੀ ਗੱਲ ਹੈ ਜਿਹੜੀ ਮੈਂ ਐਗਜ਼ਾਮਪਲ ਦਿੱਤੀ ਹੈ ਵੀ ਇੱਕ ਵੱਡੀ ਗੱਲ ਹੈ ਵੀ ਕਰੇਲਾ ਖਾਓ, ਉਹ ਵੀ ਨਿੰਮ ਚੜ੍ਹਿਆ ਖਾਓ, ਹੋਰ ਵੀ ਜ਼ਿਆਦਾ ਫਾਇਦਾ ਕਰਦਾ। ਪਰ ਜਿਹੜੀ ਹਲਦੀ ਹੈ ਨਾ ਜੀ, ਇਹਨੂੰ ਦੁੱਧ 'ਚ ਲੈਣਾ ਸ਼ੁਰੂ ਕਰੋ।
ਠੀਕ ਹੈ।
ਜਿਹੜੇ ਲੋਕਾਂ ਦੇ ਗੋਡੇ ਦੁਖਦੇ ਆ ਉਹ ਕਹਿੰਦੇ ਜੀ ਅਸੀਂ ਦਹੀਂ ਬੰਦ ਕਰਤਾ ਕਿਉਂਕਿ ਬਾਏ ਕਰਦਾ, ਪਰ ਉਹਦੇ ਵਿੱਚ ਜੇ ਇੱਕ ਚਮਚਾ ਬੇਲ ਫਰੂਟ ਦਾ ਪਾਊਡਰ ਪਾ ਲਿਆ ਜਾਵੇ, ਬੇਲ ਫਰੂਟ ਦਾ ਪਾਊਡਰ ਬਣ ਜਾਂਦਾ ਮਿਕਸੀ 'ਚ ਪਾ ਕੇ, ਵਧੀਆ ਡਰਾਈ ਫਰੂਟ ਆਉਂਦਾ, ਇੱਕ ਚਮਚਾ ਉਹਦੇ ਵਿੱਚ ਹਲਦੀ ਪਾ ਲਈ ਜਾਵੇ, ਛੋਟਾ ਚਮਚ ਲੈਣਾ, ਤੇ ਉਹਨੂੰ ਜਦੋਂ ਤੁਸੀਂ ਗ੍ਰਾਈਂਡ ਕਰਕੇ ਉਹਦੀ ਬਣਾਓਗੇ ਲੱਸੀ, ਉਹ ਲੱਸੀ ਜਦੋਂ ਪੀਂਦਾ ਆਦਮੀ ਤਾਂ ਉਹ ਅੰਦਰੋਂ ਪੋਸ਼ਣ ਕਰਦੀ ਆ, ਉਹ 'ਚ ਬਾਏ ਖਤਮ।
ਜੀ। ਜੀ।
ਬਸ ਉਹ 'ਚ ਇੱਕ ਚੁਟਕੀ ਕਾਲੀ ਮਿਰਚ, ਸੌਰੀ ਕਹਿਣਾ ਭੁੱਲ ਗਿਆ, ਕਾਲੀ ਮਿਰਚ ਜ਼ਰੂਰ ਪਾਓ ਵਿੱਚ, ਤਾਂ ਕਿ ਉਹਨੂੰ ਐਂਟੀਸੈਪਟਿਕ ਦਾ ਰੋਲ ਵੀ ਮਿਲ ਜਾਏ, ਐਂਟੀਬਾਇਓਟਿਕ ਦਾ ਰੋਲ ਵੀ ਮਿਲ ਜਾਏ।
ਜੀ,
ਐਂਟੀਸੈਪਟਿਕ ਹਲਦੀ ਹੈ, ਐਂਟੀਬਾਇਓਟਿਕ ਸਾਡੀ ਕਾਲੀ ਮਿਰਚ ਹੈ।
ਬਿਲਕੁਲ।
ਤੇ ਜਿਹੜਾ ਬੇਲ ਫਰੂਟ ਦਾ ਪਾਊਡਰ ਆ, ਸਾਡੀ ਗੱਟ ਕੇਅਰ ਕਰ ਦਿੰਦਾ, ਮਤਲਬ ਜਿਹੜੀ ਬਾਇਬਾਦੀ ਹੋਣੀ ਆ ਉਹਨੂੰ ਕਵਰ ਕਰ ਦਿੰਦਾ।
ਹੂੰ।
ਤੇ ਇਸ ਕਰਕੇ ਜਿਹੜਾ ਸਾਡਾ ਦਹੀਂ ਦੀ ਲੱਸੀ ਪੀਣ ਦਾ ਵਿਚਾਰ ਆ, ਉਹਨੂੰ ਤਿਆਗਣਾ ਨਹੀਂ ਚਾਹੀਦਾ। ਉਹਨੂੰ ਉਸ ਤਰੀਕੇ ਪੀ ਲਓ ਜਿਵੇਂ ਵੈਦ ਕਹਿੰਦੇ ਆ ਜਾਂ ਗ੍ਰੰਥ ਕਹਿੰਦੇ ਆ, ਤਾਂ ਉਹਦੇ ਨਾਲ ਕੀ ਆ ਕਿ ਤੁਹਾਨੂੰ ਉਹੀ ਚੀਜ਼ਾਂ ਮਿਲਦੀਆਂ ਰਹਿੰਦੀਆਂ।
ਪਾਣੀ ਤਾਂ ਵੱਡੀ ਸਮੱਸਿਆ ਹੈ ਹੀ ਹੈ ਜੀ ਗੋਡਿਆਂ ਦਾ ਨੁਕਸਾਨ ਕਰਨ 'ਚ।
ਹੂੰ
ਹੋਰ ਵਜ੍ਹਾ ਕੀ ਤੁਹਾਨੂੰ ਨਜ਼ਰ ਆਈ ਹੈ ਵੀ ਆਹ ਖਾਣ ਪੀਣ ਹੈ ਜਾਂ ਗਲਤ ਦਵਾਈਆਂ ਦਾ ਸੇਵਨ ਹੈ ਜਾਂ ਕੋਈ ਹੋਰ ਵਜ੍ਹਾ?
ਦਵਾਈਆਂ ਦਾ ਗਲਤ ਨਹੀਂ ਹੈਗਾ ਜੀ। ਜਿਵੇਂ ਹੁਣ ਮੰਨ ਲਓ ਇੱਕ ਆਪਾਂ ਡਾਕਟਰ ਕੋਲ ਜਾਂਦੇ ਹਾਂ, ਬੀ ਪੀ ਵਧਿਆ ਹੋਇਆ, ਬੀ ਪੀ ਦੀ ਗੋਲੀ ਲੱਗ ਗਈ, ਖਾਈ ਜਾਓ, ਫਿਰ ਜਾਂਦੇ ਨਹੀਂ ਵੀ ਘਟਿਆ ਵਧਿਆ ਗੋਲੀ ਘਟਾਉਣੀ ਹੈ ਕਿ ਵਧਾਉਣੀ ਹੈ। ਸ਼ੂਗਰ ਹੈ, ਸ਼ੂਗਰ ਹੋ ਗਈ, ਗੋਲੀ ਲੱਗ ਗਈ, ਖਾਈ ਜਾਓ। ਮਤਲਬ ਐ ਨਹੀਂ ਜਾਣਾ ਵੀ ਜਦੋਂ ਗੋਲੀ ਸ਼ੁਰੂ ਕਰੀ ਸੀ ਮਿੱਤਰ ਤੈਨੂੰ, ਉਸ ਦਿਨ ਤੇਰੀ ਸ਼ੂਗਰ ਚਾਰ ਸੌ ਸੀ, ਜਦੋਂ ਹੁਣ ਵੀਹ ਦਿਨ ਬਾਅਦ ਹੋ ਸਕਦਾ ਦੋ ਸੌ ਆ ਗਈ ਹੋਵੇ ਗੋਲੀ ਖਾ ਕੇ, ਤਾਂ ਗੋਲੀ ਤਾਂ ਘਟਾਉਣੀ ਪਊਗੀ ਨਾ। ਉਹ ਕਿਸੇ ਦੀ ਰਾਏ ਨਹੀਂ ਲੈਣੀ, ਦੱਬੀ ਤੁਰੇ ਜਾਂਦੇ ਆ। ਫਿਰ ਅੱਛਾ ਦਾਰੂ ਪੀਣੀ, ਉਹਦੇ ਨਾਲ ਗਰਮ ਨਾਲ ਠੰਡਾ, ਠੰਡੇ ਨਾਲ ਗਰਮ ਖਾਣਾ ਜਾਂ ਵਿਪਰੀਤ ਆਹਾਰ ਖਾਣਾ, ਮਤਲਬ ਖੱਟੇ ਦੇ ਨਾਲ ਕੋਈ ਇੱਦਾਂ ਦੀ ਚੀਜ਼ ਖਾਣੀ ਜਿਹੜੀ ਆਪਾਂ ਨੂੰ ਨੁਕਸਾਨ ਕਰਦੀ ਆ। ਦੁੱਧ ਪੀ ਲੈਣਾ ਜਾਂ ਦਹੀਂ ਖਾ ਲੈਣਾ, ਦਹੀਂ ਦੇ ਨਾਲ ਦਹੀਂ ਖੱਟਾ ਹੋ ਗਿਆ ਉਹਦੇ ਨਾਲ ਦੁੱਧ ਪੀ ਲੈਣਾ, ਮਤਲਬ ਇਹੋ ਜਿਹੀਆਂ ਕਈ ਚੀਜ਼ਾਂ ਅਸੀਂ ਕਰਦੇ ਹਾਂ। ਔਰ ਜਿਹੜਾ ਅੱਜ ਦੀ ਡੇਟ 'ਚ ਤੁਹਾਨੂੰ ਸੋਢੀ ਸਾਹਿਬ ਗੋਡਿਆਂ ਦਾ ਮਰੀਜ਼ ਮਿਲ ਰਿਹਾ ਜੋ ਮੇਰੇ ਕੋਲ, ਕਿਉਂਕਿ ਮੇਰੇ ਕੋਲ ਅੱਜ ਸਭ ਤੋਂ ਵੱਧ ਗੋਡਿਆਂ ਦਾ ਮਰੀਜ਼ ਆਉਂਦਾ, ਜਿਹੜਾ ਆਯੁਰਵੇਦ 'ਚ ਗੋਡੇ ਦਿਖਾਉਣਾ ਚਾਹੁੰਦਾ ਮੇਰੇ ਕੋਲ ਜ਼ਰੂਰ ਆਉਂਦਾ।
ਜੀ।
ਕਿਉਂ ਉਹਨੂੰ ਐਕਚੁਅਲ ਕੀ ਆ ਕਿ ਹੁਣ ਛੋਟੀ ਉਮਰ ਹੈ ਜੀ, ਬਾਹਰ ਫਿਰਦੇ ਆ ਸਾਰਾ ਦਿਨ। ਤੁਸੀਂ ਆਹੀ ਦੇਖ ਲਓ ਆਪਣੇ ਮੁੰਡੇ ਜਿਹੜੇ ਯੂਥ ਸਾਰਾ ਦਿਨ ਤੁਸੀਂ ਦੇਖਦੇ ਹੋਣੇ ਹਲ ਹਲ ਕਰਦੇ ਫਿਰਦੇ ਆ ਮੋਟਰਸਾਈਕਲ 'ਤੇ, ਮਗਰ ਇੱਕ ਬੈਗ ਪਿੱਠੂ ਟੰਗਿਆ ਹੁੰਦਾ, ਉਹਦੇ ਵਿੱਚ ਹੀ ਕੁਛ ਵੀ ਪਾਇਆ ਖਾਣ ਨੂੰ, ਕਿਸੇ ਨੇ ਛੋਲੇ ਰੱਖੇ ਨੇ, ਕਿਸੇ ਨੇ ਕੁਛ ਰੱਖਿਆ ਉਹ, ਲੇਕਿਨ ਉਹ ਤੁਸੀਂ ਦੇਖੋ ਮੈਕਸੀਮਮ ਉਹ ਚਾਹ ਦੇ ਖੋਖੇ 'ਤੇ ਖੜ੍ਹੇ ਮਿਲਣਗੇ ਦੁਪਹਿਰ ਦੇ ਟਾਈਮ।
ਹੂੰ।
ਲੰਚ ਉਹਨਾਂ ਦਾ ਕੀ ਹੁੰਦਾ, ਚਾਹ ਦਾ ਕੱਪ, ਉਹਦੇ ਨਾਲ ਇੱਕ ਮੱਠੀ ਜਾਂ ਕੁਛ ਹੋਰ, ਹੈ ਨਾ, ਇਹੋ ਜਿਹਾ ਹਲਕਾ ਜਿਹਾ ਕਰਕੇ ਫਿਰ ਭੱਜ ਲੈਂਦੇ ਆ ਕੰਮ 'ਤੇ।
ਹੂੰ।
ਫਿਰ ਉਹ ਤੋਂ ਬਾਅਦ ਸ਼ਾਮ ਹੁੰਦੀ ਹੈ, ਸ਼ਾਮ ਨੂੰ ਵੀ ਇਹੀ ਕੰਮ ਹੁੰਦਾ, ਘਰ ਜਾ ਕੇ ਕੀ ਮਿਲਣਾ ਕੀ ਨਹੀਂ ਮਿਲਣਾ, ਫਿਰ ਘਰਦਿਆਂ ਦਾ ਵੀ ਉਹ ਜਿਹੀ ਰੁੱਖ ਹੁੰਦਾ। ਅਤੇ ਮਤਲਬ ਕਹਿਣ ਦਾ ਕਿ ਖਾਣਾ ਪੀਣਾ ਬਿਲਕੁਲ ਹੀ ਡੈੱਡ ਹੁੰਦਾ ਜਾ ਰਿਹਾ। ਬਹੁਤ ਲੋਕ ਮੈਨੂੰ ਕਹਿਣਗੇ ਜੀ ਅਸੀਂ ਤਾਂ ਬਹੁਤ ਵਧੀਆ ਖਾਂਦੇ ਹਾਂ, ਅਸੀਂ ਤਾਂ ਇਹ ਕਰਦੇ ਹਾਂ। ਮੈਂ ਕਿਹਾ ਵੀ ਵਧੀਆ ਤੈਨੂੰ ਲੱਗਦਾ ਨਾ ਤੂੰ ਖਾਂਦਾ, ਜਦੋਂ ਮੈਨੂੰ ਲਿਸਟ ਬਣਵਾਉਂਦੇ ਨੇ ਫਿਰ ਮੈਂ ਕਹਿੰਦਾ ਵੀ ਇਹ ਤਾਂ ਤੈਂ ਖਾਣਾ ਹੀ ਨਹੀਂ ਚਾਹੀਦਾ ਤੈਨੂੰ, ਆਹ ਤੂੰ ਕਿਉਂ ਖਾਂਦਾ?
ਜੀ। ਹੂੰ।
ਫਿਰ ਜਵਾਬ ਨਹੀਂ ਹੁੰਦਾ, ਮੇਰੇ ਜੀ ਫਲਾਣੇ ਦੋਸਤ ਖਾਂਦੇ ਸੀ ਉਹਨੇ ਦੱਸਿਆ, ਮੈਂ ਫਿਰ ਉਹਦਾ ਹਾਲ ਦੇਖ ਕੀ ਆ। ਮਤਲਬ ਕਹਿਣ ਦਾ ਵੀ ਇੱਕ ਦੂਜੇ ਨੂੰ ਦੇਖ ਦੇਖ ਵੀ, ਜਿਵੇਂ ਪ੍ਰੋਟੀਨ ਦੇ ਡੱਬੇ ਚੱਲ ਰਹੇ ਨੇ ਅੱਜ ਕੱਲ੍ਹ ਜਿੰਮ ਦੇ ਵਿੱਚ, ਐਡੇ ਐਡੇ ਡੱਬੇ, ਹਰ ਕੋਈ ਜਿਹਦੇ ਅੱਜ ਮਸਲ ਮੰਨ ਲਓ ਅੱਜ ਸਤਾਰਾਂ ਇੰਚ ਤੂੰ ਦੇਖ ਰਿਹਾ ਉਹਦੇ, ਉਹਨੂੰ ਲੱਗੇ ਨੂੰ ਵੀ ਤਾਂ ਸਤਾਰਾਂ ਸਾਲ ਹੋ ਗਏ, ਤੂੰ ਅੱਜ ਹੀ ਕਹਿੰਦਾ ਮੈਂ ਡੱਬਾ ਖਾ ਕੇ ਅੱਜ ਹੀ ਸਤਾਰਾਂ ਇੰਚ ਬਣਾ ਲੂੰਗਾ, ਨਹੀਂ ਬਣਦੇ। ਉਹ ਜਿਹੜੀਆਂ ਚੀਜ਼ਾਂ ਨੇ ਨਾ ਜੀ ਬਹੁਤ ਸੰਭਲ ਕੇ ਕਰਨੀਆਂ ਚਾਹੀਦੀਆਂ। ਅੱਜ ਦੀ ਡੇਟ ਤਾਂ ਇਹ ਆ ਗਈ ਕਿ ਬੱਚਿਆਂ ਨੂੰ ਯੂਟਿਊਬ ਨੇ ਪਾਗਲ ਕਰ ਰੱਖਿਆ।
ਇਹਦੇ ਉੱਤੇ ਇੰਨੇ ਵਿਦਵਾਨ ਬੈਠੇ ਆ, ਜਿਵੇਂ ਗੋਇਲ ਸਾਹਿਬ ਬੈਠੇ ਆ, ਤਾਂ ਹੋਰ ਵੀ ਲੋਕ ਬੈਠਦੇ ਆ।
ਹੂੰ
ਉਹ ਬੱਚਿਆਂ ਨੂੰ ਇਹੀ ਸਮਝ ਨਹੀਂ ਆਉਂਦੀ ਵੀ ਅਸੀਂ ਕਰੀਏ ਤਾਂ ਕੀ ਕਰੀਏ। ਗੋਇਲ
ਹਾਲਾਂਕਿ ਉਹਨਾਂ ਦਾ ਪੇਸ਼ਾ ਨਹੀਂ, ਉਹ ਵਲੌਗਰ ਹੈਗੇ ਆ, ਪਰ ਵਲੌਗਰਾਂ ਨੂੰ ਵੀ ਮੈਂ ਵੇਖਿਆ ਕਿ ਸਿਹਤ ਦੇ ਨੁਸਖੇ ਦੱਸਣੇ ਸ਼ੁਰੂ ਕਰਤੇ।
ਹਾਂ, ਕਈਆਂ ਨੇ ਤਾਂ ਵੀਡੀਓ ਮੇਰਾ ਲਾਇਆ ਹੋਇਆ, ਕੋਲ ਬੈਠੇ ਆਪ ਗਰਦਨ ਹਿਲਾਈ ਜਾਂਦੇ ਨੇ।
ਹਲਾ ਗਰਦਨ ਲਾਈ ਜਾਂਦੇ।
ਉਹਦਾ ਕੀ ਮੀਨਿੰਗ ਆ, ਸਮਝ ਤੋਂ ਬਾਹਰ। ਤੇ ਕਈ ਚੀਜ਼ਾਂ 'ਚ ਬੜਾ ਕੁਝ ਦੇਖਣ ਨੂੰ ਮਿਲ ਰਿਹਾ। ਔਰ ਤੁਸੀਂ ਦੇਖੋ ਨਾ ਸੋਢੀ ਸਾਹਿਬ, ਜਿਵੇਂ ਹੁਣ YouTube ਤੇ ਬੰਦਾ ਸੁਣ ਰਿਹਾ, ਗੋਇਲ ਸਾਹਿਬ ਕਹਿ ਰਹੇ ਸਵੇਰੇ ਖਾਲੀ ਪੇਟ ਖੀਰਾ ਖਾਓ, ਇੱਕ ਹੋਰ ਆ ਗਿਆ, ਉਹਨੇ ਕਹਿੰਦਾ ਖੀਰਾ ਜ਼ਹਿਰ ਹੈ।
ਹੂੰ
ਉਹ ਵਿਚਾਰਾ ਕਨਫਿਊਜ਼ ਹੋ ਗਿਆ, ਉਹ ਕਿਹਦੀ ਸੁਣੇ। ਇਸ ਕਰਕੇ ਕੁਝ ਚੀਜ਼ਾਂ ਨੇ ਜਿਹੜੀਆਂ ਬੱਚਿਆਂ ਨੂੰ ਚਾਹੀਦਾ ਅੱਜ ਦੀ ਡੇਟ 'ਚ ਸਾਇੰਟੀਫਿਕ ਦੇ ਆਧਾਰ 'ਤੇ ਚੱਲਣ, ਪ੍ਰੈਕਟੀਕਲ ਕਰਕੇ।
ਜਾਂ ਪ੍ਰੈਕਟੀਕਲ ਕਰਕੇ ਵੇਖੋ।
ਨਹੀਂ, ਸਾਇੰਟੀਫਿਕ ਬਹੁਤ ਨੇ ਚੈਨਲ, ਪਤਾ ਲੱਗਦਾ ਵੀ ਇਹ ਚੈਨਲ ਠੀਕ ਆ। ਜੇ ਹੁਣ ਮੰਨ ਲਓ ਜਗਬਾਣੀ 'ਤੇ ਬੰਦਾ ਬੈਠਾ, ਕੋਈ ਗੱਲ ਹੈ, ਐ ਥੋੜ੍ਹੀ ਵੀ ਚੱਕ ਕੇ ਕੁਝ ਵੀ ਆਪਦਾ ਹੀ ਬਣਾ ਕੇ ਚੈਨਲ ਪਾਈ ਜਾਂਦਾ, ਉਹਨੂੰ ਕੋਈ ਪੁੱਛਣ ਵਾਲਾ ਹੀ ਨਹੀਂ।
ਹੂੰ
ਤਾਂ ਇਹ ਚੀਜ਼ਾਂ ਨੇ ਕਿ ਆਪਾਂ ਸਾਇੰਟੀਫਿਕ ਚੈਨਲ ਦੇਖੀਏ ਔਰ ਉਹਦੇ 'ਤੇ ਸਹੀ ਚੀਜ਼ਾਂ ਜਿਹੜੀਆਂ ਆਉਂਦੀਆਂ ਨੇ, ਹੈਲਥ ਦੇ ਬੜੇ ਵਧੀਆ ਵਧੀਆ ਚੈਨਲ ਆਉਂਦੇ ਨੇ, ਉਹ ਦੇਖ ਲਓ। ਪਰ ਇਹ ਜ਼ਰੂਰ ਹੈ ਕਿ ਆਪਦੀ ਸਿਹਤ ਨੂੰ ਕੰਟਰੋਲ ਰੱਖਣ ਵਾਸਤੇ, ਠੀਕ ਰੱਖਣ ਵਾਸਤੇ ਇੱਕ ਆਯੁਰਵੈਦਿਕ ਦਾ ਵੈਦ ਔਰ ਇੱਕ ਡਾਈਟੀਸ਼ਨ ਦੇ ਨਾਲ ਦੋਸਤੀ ਕਰ ਲਓ। ਜਿਵੇਂ ਆਪਾਂ ਕੋਈ ਵੀ ਗੱਲ 'ਤੇ ਫੋਨ ਕਰਦੇ ਹਾਂ ਨਾ ਚੱਕ ਕੇ, ਇਲੈਕਟ੍ਰੀਸ਼ਨ ਨੂੰ ਬਿਜਲੀ ਖਰਾਬ ਹੁੰਦੀ ਹੈ ਤਾਂ ਪਲੰਬਰ ਨੂੰ ਫੋਨ ਕਰਦੇ ਹਾਂ, ਟੂਟੀ ਖਰਾਬ ਹੁੰਦੀ ਹੈ। ਐਂ ਜੇ ਸਾਡੀ ਸਿਹਤ ਖਰਾਬ ਹੁੰਦੀ ਹੈ ਕਿਤੇ ਮਾੜੀ ਮੋਟੀ, ਤਾਂ ਇੱਕ ਆਯੁਰਵੈਦਿਕ ਦਾ ਵੈਦ ਔਰ ਇੱਕ ਤੁਹਾਡੇ ਕੋਲੇ ਡਾਈਟੀਸ਼ਨ ਹੋਣਾ ਜ਼ਰੂਰੀ ਹੈ। ਔਰ ਜੇ ਤੁਸੀਂ ਕਹੋ ਜੀ ਵੈਦ ਤਾਂ ਐਂ ਦੱਸੂ, ਆਉਂ ਦੱਸੂ, ਜਾਂ ਡਾਈਟੀਸ਼ਨ ਕਦ ਦੱਸੂ, ਮੈਨੂੰ ਤਾਂ ਹੁਣ ਲੱਗੀਆਂ ਪਈਆਂ ਨੇ ਛਿੱਕਾਂ, ਮੈਂ ਕੀ ਕਰਾਂ, ਅੰਗਰੇਜ਼ੀ ਦਵਾਈ ਖਾਣੀ ਪਊਗੀ। ਪਰ ਜੇ ਵੈਦ ਨਾਲ ਦੋਸਤੀ ਹੋਊਗੀ, ਉਹ ਦਿਨ ਆਉਣਾ ਹੀ ਨਹੀਂ।
ਇੱਕ ਅੱਜ ਕੱਲ੍ਹ ਇਹ ਗੱਲ ਬੜੀ ਆਮ ਸੁਣਦੇ ਆ ਗੋਇਲ ਸਾਹਿਬ ਵੀ ਫਲਾਣੇ ਦਾ ਗੋਡਿਆਂ ਦਾ ਗਰੀਸ ਮੁੱਕ ਗਿਆ।
ਹੂੰ
ਇਹ ਗਰੀਸ ਹੁੰਦਾ ਕੀ ਹੈ, ਬਣਦਾ ਕਿਵੇਂ ਹੈ ਤੇ ਮੁੱਕਦਾ ਕਿਵੇਂ ਹੈ?
ਸੋਢੀ ਸਾਹਿਬ, ਪਿਛਲੇ ਕਈ ਸਾਲਾਂ ਤੋਂ ਮੈਂ ਸਮਝਾ ਰਿਹਾ ਲੋਕਾਂ ਨੂੰ, ਲੋਕ ਸਮਝ ਗਏ। ਹੁਣ ਲੋਕਾਂ ਨੂੰ ਇਹ ਪਤਾ ਲੱਗ ਗਿਆ, ਜਿਵੇਂ ਅੱਗੇ ਕਹਿੰਦੇ ਤੇਰੇ ਤਾਂ ਗੋਡਾ ਦੁਖਦਾ, ਤੇਰੇ ਤਾਂ ਗਰੀਸ ਮੁੱਕ ਗਿਆ। ਹੁਣ ਕਹਿਣ ਲੱਗ, ਅੱਗੇ ਕਹਿੰਦੇ ਸੀ ਗਰੀਸ ਮੁੱਕ ਗਿਆ, ਆਪਰੇਸ਼ਨ ਹੋਊ। ਹੁਣ ਪਤਾ ਕੀ ਕਹਿੰਦੇ ਨੇ ਲੋਕ, ਮੈਂ ਸੁਣਦਾ, ਕਹਿੰਦੇ ਵੀ ਤੈਨੂੰ ਗੋਇਲ ਸਾਹਿਬ ਕੋਲ ਜਾਣਾ ਪਊ।
ਹੂੰ
ਜੇ ਕੋਈ ਕਹਿੰਦਾ ਗੋਡੇ ਦੁਖ ਗਏ, ਕਹਿੰਦਾ ਤੈਨੂੰ ਗੋਇਲ ਸਾਹਿਬ ਦੀ ਰਾਏ ਲੈਣੀ ਪਊ, ਜਾਂ ਕਾਲਾ ਗੂੰਦ ਕਾਲਾ ਪੰਚਮ ਹਲਦੀ ਨਾਲ ਮੰਗਾ ਕੇ। ਤਾਂ ਇਹ ਵੀ ਇੱਕ ਵੱਡੀ ਗੱਲ ਹੋਈ ਜੀ ਕਿ ਲੋਕਾਂ ਨੂੰ ਇੱਕ ਵਿਕਲਪ ਮਿਲਿਆ। ਨਹੀਂ ਤਾਂ ਤੁਸੀਂ ਸੋਢੀ ਸਾਹਿਬ ਦੇਖੋ, ਜੇ ਮਤਲਬ ਕਿ ਇੱਕ ਇੱਕ ਦਿਨ 'ਚ ਇੱਕ ਡਾਕਟਰ ਕੋਲੇ ਸੌ ਬੰਦਾ ਜਾਂਦਾ ਗੋਡਿਆਂ ਦੇ ਗੋਡੇ ਦੇ ਇਲਾਜ ਵਾਸਤੇ, ਸੌ ਦੇ ਸੌ ਬੰਦੇ ਨੂੰ ਕਿਹਾ ਜਾਂਦਾ ਸੀ ਤੂੰ ਆਪਰੇਸ਼ਨ ਕਰਾ। ਕਿਉਂ? ਲੋੜ ਹੈ ਜਾਂ ਨਹੀਂ ਹੈ ਬਾਅਦ ਦੀ ਗੱਲ, ਆਪਰੇਸ਼ਨ ਕਰਾ ਲਾ ਵੀ ਤਾਂ ਕੀ ਹੁਣ ਤੇਰਾ ਟਾਈਮ ਆ ਗਿਆ। ਲੇਕਿਨ ਹੁਣ ਕੀ ਹੋ ਗਿਆ, ਹੁਣ ਜੇ ਡਾਕਟਰ ਨੂੰ ਕਹਿੰਦਾ ਆਪਰੇਸ਼ਨ ਕਰਾ ਲਾ, ਉਹਦੇ ਜਦੇ ਦਿਮਾਗ 'ਚ subashgoyal ਆ ਜਾਂਦਾ ਵੀ ਗੋਇਲ ਸਾਹਿਬ ਕਹਿੰਦੇ ਆ ਵੀ ਜੇ ਤੂੰ ਤੁਰਿਆ ਫਿਰਦਾ, ਆਪਦੀ ਗੱਡੀ ਆਪ ਚਲਾਉਣਾ, ਸੜਕ 'ਤੇ ਤੁਰਦਾ, ਕੰਮ ਕਰਦਾ, ਚਾਹ ਦੁੱਧ ਲੈਣ ਜਾਂਦਾ, ਬਾਜ਼ਾਰ ਜਾਂਦਾ, ਤੈਨੂੰ ਗੋਡੇ ਗੋਡੇ ਲੈ ਕੇ ਤੁਰੇ ਫਿਰਦੇ ਨੇ, ਤਾਂ ਤੈਨੂੰ ਆਪਰੇਸ਼ਨ ਦੀ ਲੋੜ ਨਹੀਂ। ਜੇ ਤੂੰ ਬੈੱਡ 'ਤੇ ਪਿਆ, ਤੈਨੂੰ ਟੱਟੀ ਪਿਸ਼ਾਬ ਕੋਈ ਹੋਰ ਚੱਕ ਕੇ ਕਰਾਉਂਦਾ ਜਾਂ ਤੇਰੇ ਕੱਪੜੇ ਕੋਈ ਹੋਰ ਪਾਉਂਦਾ, ਲੱਤ ਨਹੀਂ ਖੁੱਲ੍ਹਦੀ, ਫਿਰ ਤਾਂ ਆਪਰੇਸ਼ਨ ਕਰਾ ਲਓ, ਫਿਰ ਤਾਂ ਪਤਾ ਵੀ ਜਿੰਨੇ ਦਿਨ ਜਿਉਣਾ ਕਰ ਲਓ। ਪਰ ਜੇ ਆਪਾਂ ਤੁਰੇ ਫਿਰਦੇ ਹਾਂ, it means ਤੀਹ ਚਾਲੀ ਪਰਸੈਂਟ ਠੀਕ ਆ, ਤਾਂ ਹੀ ਤੁਰੇ ਫਿਰਦੇ ਹਾਂ, ਤਾਂ ਗੋਡੇ ਸਾਡਾ ਭਾਰ ਝੱਲ ਰਹੇ ਨੇ, ਉਹਨਾਂ ਨੂੰ ਬਚਾਇਆ ਜਾ ਸਕਦਾ ਕਾਲਾ ਗੂੰਦ ਕੈਪਸੂਲ ਤੇ ਕਰੀਮ ਤੇਲ ਲਾ ਕੇ।
ਤਾਂ ਉਹ ਲੋਕ ਫਿਰ ਉੱਥੋਂ ਬਚਦੇ ਆ। ਤੇ ਇਹਦੇ ਕਰਕੇ ਸੋਢੀ ਸਾਹਿਬ ਇੱਕ ਯਕੀਨ ਕਰੋ, ਚਾਲੀ ਪਰਸੈਂਟ ਜਿਹੜੇ ਲੋਕ ਆ, ਜੇ ਮਤਲਬ ਸੌ ਬੰਦਿਆਂ ਨੂੰ ਕਿਹਾ ਗਿਆ ਆਪਰੇਸ਼ਨ ਨੂੰ, ਉਹਦੇ ਚੋਂ ਚਾਲੀ ਪਰਸੈਂਟ ਮਤਲਬ ਸੌ ਚੋਂ ਚਾਲੀ ਲੋਕ ਜਿਹੜੇ ਆ ਉਹ ਰੁਕ ਗਏ।
ਹੂੰ
ਮੇਰੇ ਕੋਲ ਨਹੀਂ ਆ ਪਾਏ ਸਾਰੇ। ਦੇਖੋ ਮੈਂ ਤੁਹਾਨੂੰ ਕਿੰਨੇ ਕੁ ਆ ਜਾਣਗੇ ਮੇਰੇ ਕੋਲ ਦਿਨ 'ਚ, ਵੀਹ ਆ ਜਾਣਗੇ, ਤੀਹ ਆ ਜਾਣਗੇ, ਸਾਰੇ ਮੇਰੇ ਤੱਕ ਨਹੀਂ ਆ ਪਾਏ। ਪਰ ਸਾਰਿਆਂ ਨੇ ਕਾਲਾ ਗੂੰਦ ਚਾਹੇ ਆਨਲਾਈਨ ਮੰਗਾਇਆ ਸਾਈਟ 'ਤੇ ਜਾ ਕੇ, ਚਾਹੇ ਮੇਰੇ ਆਊਟਲੈਟ ਤੋਂ ਖਰੀਦਿਆ ਜਾ ਕੇ, ਸ਼ੁਰੂ ਕਰਤਾ। ਔਰ ਉਹ ਖਾ ਕੇ ਮੈਨੂੰ ਦੱਸ ਦਿੰਦੇ ਨੇ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਜਦੋਂ ਅਪਾਇੰਟਮੈਂਟ ਮਿਲਦੀ ਹੈ, ਗੋਇਲ ਸਾਹਿਬ ਤਿੰਨ ਮਹੀਨੇ ਹੋ ਗਏ ਤੁਹਾਡਾ ਕਾਲਾ ਗੂੰਦ ਖਾ ਰਹੇ ਹਾਂ, ਥੋੜ੍ਹਾ ਜਿਹਾ ਅੱਗੇ ਨਾਲੋਂ ਫਰਕ ਆ, ਪਰ ਪੂਰਾ ਟਰੀਟਮੈਂਟ ਸ਼ੁਰੂ ਕਰਾਓ, ਤੁਹਾਡੀ ਅਪਾਇੰਟਮੈਂਟ ਨਹੀਂ ਮਿਲਦੀ ਸੀ, ਅੱਜ ਮਿਲ ਗਈ ਦਸ ਪੂਰਾ। ਮਤਲਬ ਇਹ ਚੀਜ਼ਾਂ ਹੁਣ ਧਾਰਨਾ ਬਣ ਗਈ।
ਕਈਆਂ ਦੇ ਗੋਡੇ ਪਟਾਕੇ ਬਹੁਤ ਮਾਰਦੇ ਜੀ, ਪੈਰਾਂ ਭਾਰ ਬੈਠਾ ਨਹੀਂ ਜਾਂਦਾ, ਬਹਿੰਦੇ ਆ ਤਾਂ ਪਟਾਕੇ, ਤੁਰਦਿਆਂ ਵੀ ਇਹਨਾਂ 'ਚੋਂ ਆਵਾਜ਼ ਆਉਂਦੀ ਹੈ, ਉਹ ਕੀ ਵਜ੍ਹਾ ਹੁੰਦੀ ਹੈ ਜੀ?
ਹੂੰ ਉਹ ਜਿਵੇਂ ਨਾ ਜੀ ਕਾਰਟੀਲੇਜ ਆ, ਹੁਣ ਜਿਵੇਂ ਸਾਡਾ ਗੋਡਾ ਐਂ ਚੱਲਦਾ ਸਿੱਧਾ, ਜਿਵੇਂ ਪੁਰਾਣੇ ਇੰਜਨ ਸੀਗੇ ਗੱਡੀ ਦੇ, ਟ੍ਰੇਨ ਦਾ ਇੰਜਨ, ਉਹਦੇ ਸਾਈਡ 'ਤੇ ਇੱਕ ਉਹ ਚੱਲਦਾ ਹੁੰਦਾ ਸੀ, ਹੈ ਨਾ।
ਹੂੰ
ਉੱਦਾਂ ਹੀ ਰੱਬ ਨੇ ਸਾਡੇ ਵੀ ਗੋਡੇ ਦੇ ਆਲੇ ਦੁਆਲੇ ਲਿਗਾਮੈਂਟ ਦਿੱਤਾ ਉਹਨੂੰ ਕਵਰ ਕਰਨ ਲਈ, ਫਿਰ ਉਹਦੇ ਵਿੱਚ ਉਹਨੇ ਫਲੂਇਡ ਪਾਇਆ, ਫਿਰ ਉਹਦੇ ਅੱਗੇ ਚੱਪਣੀ ਲਾਈ ਕਿਸੇ ਪਾਸਿਓਂ ਨਿਕਲ ਨਾ ਜਾਏ। ਅਸੀਂ ਕਿੰਨੀਆਂ ਛਾਲਾਂ ਮਾਰਦੇ ਹਾਂ ਪੁੱਠੀਆਂ ਸਿੱਧੀਆਂ, ਆਪਾਂ ਤਾਂ ਆਪਾਂ ਜਿਹੜੇ ਭਲਵਾਨ ਨੇ ਜਾਂ ਹੋਰ ਨੇ, ਕਿੰਨਾ ਗੋਡਿਆਂ ਦੇ ਉੱਤੇ ਪ੍ਰੈਸ਼ਰ ਪੈਂਦਾ, ਕਿੰਨਾ ਜ਼ੋਰ, ਭਲਵਾਨ ਦੀਆਂ ਕਿੰਨੀਆਂ ਕੈਂਚੀਆਂ ਵੱਜਦੀਆਂ ਨੇ, ਕਦੇ ਗੋਡੇ ਨੂੰ ਕੁਛ ਨਹੀਂ ਹੁੰਦਾ। ਇਹ ਰੱਬ ਦੀ ਦੇਣ ਐਸੀ ਆ, ਰੱਬ ਦੇ ਕਬਜ਼ੇ ਐਸੇ ਨੇ, ਪੂਰਾ ਉਹਨੇ ਕੋਈ ਮੇਖ ਨਹੀਂ ਲਾਈ, ਪਤਾ ਨਹੀਂ ਕਿਵੇਂ ਠੋਕੇ ਨੇ, ਨਹੀਂ ਹਿੱਲਦੇ। ਹਿੱਲਦੇ ਕਦੋਂ ਨੇ? ਜਦੋਂ ਅਸੀਂ ਇਹਨਾਂ ਨੂੰ ਸਹੀ ਚੀਜ਼ ਨਹੀਂ ਦਿੰਦੇ। ਜਿੱਡਾ ਮਰਜ਼ੀ ਬੋਹੜ ਦਾ ਦਰਖਤ ਹੋਵੇ, ਪਾਣੀ ਨਾ ਮਿਲੇ ਸੁੱਕੂਗਾ, ਕਿੱਡਾ ਮਰਜ਼ੀ ਪੌਦਾ ਹੋਵੇ, ਪਾਣੀ ਨਾ ਮਿਲੇ ਸੁੱਕੂਗਾ। ਐਂ ਸਾਡਾ ਸਰੀਰ ਹੈ ਜਨਾਬ, ਜੇ ਇਹਨੂੰ ਪੋਸ਼ਣ ਨਾ ਮਿਲਿਆ, ਸਾਡੇ ਪੈਰ ਨੇ, ਨਹੁੰ ਨੇ ਪੈਰਾਂ ਦੇ, ਹੱਥਾਂ ਦੇ ਨਹੁੰ ਨੇ, ਇਹ ਰਸਤਾ ਹੈ ਇਹਨੂੰ ਪੋਸ਼ਣ ਕਰਨ ਦਾ। ਇਹਨੂੰ ਐ ਕੌਲੀ 'ਚ ਡੁਬੋ ਕੇ ਰੱਖੋ ਨਾ, ਚੂੰਝਾਂ ਜਿਹੀਆਂ ਪਾ ਕੇ ਵੀ ਉਹ 'ਚ ਤੇਲ ਪਾ ਲਓ, ਉਹ 'ਚ ਡੁਬੋ ਲਓ, ਸਰ੍ਹੋਂ ਦਾ ਤੇਲ ਪਾ ਕੇ, ਇੱਕਦਮ ਐਨਰਜੀ ਮਿਲਦੀ ਆ। ਪੈਰਾਂ ਦੇ ਅੰਗੂਠਿਆਂ 'ਚ, ਉਂਗਲੀਆਂ 'ਚ ਤੇਲ ਭਰ ਦਿਓ ਚੰਗੀ ਤਰ੍ਹਾਂ ਭਰ ਕੇ। ਮੈਂ ਕਹਿੰਦਾ ਜੀ ਰੋਜ਼ ਕਰੋ ਤਾਂ ਜ਼ਿੰਦਗੀ 'ਚ ਕਦੇ ਜੇ ਗੋਡੇ ਦੁਖ ਜਾਣ ਜਾਂ ਗੋਡਿਆਂ 'ਚ ਕੜਕ ਕੜਕ ਕੋਈ ਆਵਾਜ਼ ਆ ਜੇ, ਪਰ ਨਹੀਂ ਕਰਨਾ। ਜਦੋਂ ਮੇਰੇ ਵਰਗੇ ਕੋਲ ਆਉਂਦੇ ਨੇ, ਨਾਲੇ ਪੈਸੇ ਦੇਣੇ, ਨਾਲੇ ਫਿਰ ਜਿਹੜਾ ਕੁਛ ਕਹਿਣਾ ਉਹ ਵੀ ਕਰਨਾ, ਜਿਹੜਾ ਖਾਣ ਨੂੰ ਮਨਾ ਕਰਨਾ ਉਹ ਵੀ ਕਰਨਾ।
ਹੂੰ
Punjabi ਦੀ ਕਹਾਵਤ, ਨਾਲੇ ਡੰਡੇ ਨਾਲੇ ਗੰਢੇ, ਫਿਰ ਫਿਰ ਉਹ ਕੰਮ ਹੋ ਜਾਂਦਾ ਬੰਦਾ ਫਸਿਆ ਫਿਰ ਕੀ ਨਹੀਂ ਕਰਦਾ।
ਅਖੀਰ 'ਚ ਇਹ ਵੀ ਦੱਸ ਦਿਓ ਗੋਇਲ ਸਾਹਿਬ ਕਿ ਵਰਜਿਸ਼ ਕਿੰਨਾ ਕੁ ਚੰਗਾ ਪ੍ਰਭਾਵ ਪਾਉਂਦੀ ਹੈ ਤੇ ਉਹਦੀ ਵਿਧੀ ਕੀ ਹੈ ਗੋਡਿਆਂ ਦੀ ਵਰਜਿਸ਼?
ਗੋਡਿਆਂ ਦੀ ਬਹੁਤ ਵਧੀਆ ਗੱਲ ਤੁਸੀਂ ਪੁੱਛੀ ਹੈ ਸੋਢੀ ਸਾਹਿਬ, ਇਹ ਜ਼ਰੂਰੀ ਨੇ ਗੱਲਾਂ। ਜਿਵੇਂ ਇਹਦੇ ਵਿੱਚ ਨਾ ਬਹੁਤ ਹੀ ਜ਼ਿਆਦਾ ਵਰਜਿਸ਼ ਦੀ ਲੋੜ ਨਹੀਂ, ਇਹਦੇ ਵਿੱਚ ਬਜਰ ਆਸਣ ਦੀ ਲੋੜ ਹੈ। ਬਜਰ ਆਸਣ 'ਚ ਬੈਠੋ, ਜਿਹੜੇ ਤਾਂ ਚਲੋ ਗੋਡਿਆਂ ਦੇ ਮਰੀਜ਼ ਨੇ ਉਹਨਾਂ ਤਾਂ ਮੈਂ ਕਹਿੰਦਾ ਨਹੀਂ ਬੈਠ ਸਕਦੇ, ਹਾਂ ਗੋਡਿਆਂ ਦੇ ਮਰੀਜ਼ ਬੈਠ ਨਹੀਂ ਸਕਦੇ, ਗੋਡੇ ਦੁਖਦੇ ਆ।
ਉਹ ਤਾਂ ਲਿਵਰ ਨੂੰ ਵੀ ਬੜਾ ਚੰਗਾ।
ਅੱਛਾ, ਬਜਰ ਆਸਣ 'ਚ ਬੈਠੋ, ਰੀੜ੍ਹ ਦੀ ਹੱਡੀ ਠੀਕ, ਲਿਵਰ ਠੀਕ, ਸ਼ੂਗਰ ਠੀਕ, ਬ੍ਰੇਨ ਦੀਆਂ ਨਸਾਂ ਨੂੰ ਤਾਕਤ। ਔਰ ਬਜਰ ਆਸਨ ਇੱਕ ਐਸਾ ਆਸਨ ਹੈ ਜੀ ਜਿਹੜਾ ਤੁਹਾਨੂੰ ਹਰ ਪੱਖੋਂ ਤੇਜ਼ ਤਰਾਰ ਬਣਾਉਣ 'ਚ ਮਦਦ ਕਰਦਾ। ਔਰ ਦੂਜਾ ਬਜਰ ਆਸਨ, ਜਿਨ੍ਹਾਂ ਨੂੰ ਨਹੀਂ ਵੀ ਸਮਝ ਆਉਂਦਾ ਜੀ, ਗੂਗਲ 'ਤੇ ਜਾਇਓ, ਬਜਰ ਆਸਨ ਲਿਖੋਗੇ, ਤੁਹਾਡੇ ਕੋਲੇ ਫੋਟੋ ਆਊਗੀ ਬਕਾਇਦਾ ਕਿਸੇ ਨਾ ਕਿਸੇ ਦੀ, ਉਹ ਫੋਟੋ ਦੇਖਿਓ, ਜਿਵੇਂ ਉਹ ਬੈਠੇ ਹੋਣਗੇ ਉਵੇਂ ਤੁਸੀਂ ਬੈਠਣਾ, ਬੜਾ ਸੌਖਾ ਤਰੀਕਾ। ਬਜਰ ਆਸਨ ਦੇ ਵਿੱਚ ਬੈਠੇ ਬੈਠੇ ਤੁਸੀਂ ਕਰਨਾ ਮੰਡੂਕ ਆਸਨ।
ਮੰਡੂਕ ਆਸਨ ਜਿਹੜਾ ਹੈਗਾ ਉਹ ਤੁਹਾਨੂੰ ਸ਼ੂਗਰ ਦੇ ਵਿੱਚ ਫਾਇਦਾ ਕਰਦਾ, ਤੁਹਾਡੇ ਨਰਵ ਸਿਸਟਮ ਨੂੰ ਸਟਰੋਂਗ ਕਰਦਾ, ਤੁਹਾਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਗੋਡੇ ਮੋਢਿਆਂ ਦੀ ਤਕਲੀਫ ਨਹੀਂ ਹੋਣ ਦਊਗਾ। ਜਿੰਨੇ ਵੀ ਮੇਰੇ ਯੂਥ ਬੱਚੇ ਨੇ, ਨੌਜਵਾਨ ਬੱਚੇ ਨੇ, ਕੁੜੀਆਂ ਨੇ ਚਾਹੇ ਮੁੰਡੇ ਨੇ, ਜਿਨ੍ਹਾਂ ਨੂੰ ਮੈਂ ਇੱਕੋ ਹੀ ਗੱਲ ਰਿਕੁਐਸਟ ਕਰੂੰਗਾ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਗੱਲ ਤੁਹਾਡੇ ਮਾਂ-ਬਾਪ ਨੇ ਤੁਹਾਨੂੰ ਨਹੀਂ ਕਹਿਣੀ, ਜਿਹੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਇਹ ਗੱਲ ਜ਼ਰੂਰ ਸੁਣ ਲਿਓ, ਸਮਝ ਲਿਓ, ਅੱਜ ਨਹੀਂ ਤਾਂ ਕੱਲ੍ਹ ਤੁਹਾਡੇ ਕੰਮ ਆਊਗੀ। ਬਜਰ ਆਸਨ ਦੇ ਵਿੱਚ ਸਵੇਰੇ ਪੰਜ ਮਿੰਟ ਬੈਠੋ, ਚਾਹੇ ਬੈੱਡ 'ਤੇ ਹੀ ਬਹਿ ਜਾਓ। ਮੈਂ ਨਹੀਂ ਕਹਿੰਦਾ ਵੀ ਆਸਨ ਲੈ ਕੇ ਆਓ, ਫਲਾਣਾ ਕਰੋ, ਕੋਈ ਟਕਮੰਜ ਨਾ ਕਰੋ। ਟਕਮੰਜ ਆਪੇ ਕਰਾ ਲੈਣਾ ਤੁਹਾਡੇ ਸਰੀਰ ਨੇ ਤੁਹਾਡੇ ਕੋਲੋਂ ਮਹੀਨੇ ਦੋ ਮਹੀਨੇ 'ਚ, ਜਦੋਂ ਤੁਹਾਨੂੰ ਵਧੀਆ ਲੱਗਣ ਲੱਗ ਜਾਊਗਾ ਫਿਰ ਤੁਹਾਨੂੰ ਆਪੇ ਲੱਗੂਗਾ ਵੀ ਯਾਰ ਆਹ ਠੀਕ ਆ। ਇੱਕ ਮੰਡੂਕ ਆਸਨ ਕਰ ਲਓ, ਇੱਕ ਬਜਰ ਆਸਨ ਕਰ ਲਓ, ਇੱਕ ਪਵਨ ਮੁਕਤ ਆਸਨ ਕਰ ਲਓ। ਦੋਨੇ ਲੱਤਾਂ ਨੂੰ ਸਿੱਧੀਆਂ ਰੱਖ ਕੇ, ਜਿਨ੍ਹਾਂ ਦੇ ਗੋਡੇ ਦੁਖਦੇ ਆ, ਦਵਾਈਆਂ ਚੱਲਦੀਆਂ ਨੇ, ਗੋਡਿਆਂ ਦੀ ਪਰੇਸ਼ਾਨੀ ਆ, ਉਹ ਸਾਰੇ ਲੋਕ ਕਰ ਸਕਦੇ ਆ। ਬੜੇ ਆਰਾਮ ਨਾਲ ਇਹ ਗੋਡੇ ਸਿੱਧੇ ਕਰਕੇ ਐਂ ਕਰਨਾ ਬੜਾ ਸੌਖਾ ਆਸਨ ਹੈ। ਇਹ ਤਿੰਨ ਆਸਨ ਕਰ ਲਓ, ਚੌਥਾ ਹਾਲੇ ਮੈਂ ਕਹਿੰਦਾ ਨਹੀਂ, ਹੌਲੀ ਹੌਲੀ ਸੋਢੀ ਸਾਹਿਬ ਮੈਨੂੰ ਮਿਲਦੇ ਰਹਿਣਗੇ, ਤੁਹਾਨੂੰ ਹੋਰ ਆਸਨ ਦੱਸਦੇ ਰਵਾਂਗੇ। ਪਰ ਇਹ ਤਿੰਨ ਆਸਨ ਜਿਹੜੇ ਨੇ ਸੋਢੀ ਸਾਹਿਬ, ਗੋਡਿਆਂ ਨੂੰ ਕਦੇ ਕੋਈ ਪ੍ਰੋਬਲਮ ਨਹੀਂ ਆ ਸਕਦੀ। ਮੀਨਜ਼ ਇਕੱਲੇ ਗੋਡੇ ਨਹੀਂ ਜੀ, ਪੂਰੇ ਸਰੀਰ ਦੇ ਹੱਡੀ ਸਿਸਟਮ ਨੂੰ ਕਦੇ ਪ੍ਰੋਬਲਮ ਨਹੀਂ ਆ ਸਕਦੀ।
ਬਹੁਤ ਬਹੁਤ ਧੰਨਵਾਦ ਗੋਇਲ ਸਾਹਿਬ, ਮਿਹਰਬਾਨੀ।
ਜੀ ਸੋਢੀ ਸਾਹਿਬ।